ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੀ ਦੇਰ ਰਾਤ ਤੋਂ ਲੈ ਕੇ ਸਵੇਰ ਤੱਕ ਹੁਸ਼ਿਆਰਪੁਰ ਦੇ ਵਿੱਚ ਭਾਰੀ ਵਰਖਾ ਹੋਈ ਹੈ ਤੇ ਮੀਂਹ ਤੋਂ ਬਾਅਦ ਹੁਸ਼ਿਆਰਪੁਰ ਦੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹ ਪਾਣੀ ਭਰਨ ਦੇ ਨਾਲ ਹੜ੍ਹਾਂ ਵਰਗੇ ਹਾਲਾਤ ਪੈਦਾ ਹੋਏ ਨੇ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਹਲਕਾ ਚੱਬੇਵਾਲ ਅਧੀਨ ਆਉਂਦੇ ਪਿੰਡ hakoomatpur ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ hakoomatpur ਪਿੰਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਨਾਲ ਘਿਰ ਚੁੱਕਿਆ ਸੀ ਤੇ ਅੱਜ ਇੱਕ ਵਾਰ ਮੁੜ ਤੋਂ ਪਿੰਡ hakoomatpur ਦੇ ਹਾਲਾਤ ਆ ਜਿਹੜੇ ਉਹ ਵਿਗੜਦੇ ਹੋਏ ਵਿਖਾਈ ਦਿੱਤੇ ਨੇ। ਮੀਂਹ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਅੰਦਰ ਆ ਜਿਹੜਾ ਉਹ ਪਾਣੀ ਦਾਖਲ ਹੋ ਜਾਂਦਾ ਹੈ ਤੇ ਸਾਰੇ ਪਿੰਡ ਦੇ ਵਿੱਚ ਜਿਹੜਾ ਉਹ ਹੜ੍ਹਾਂ ਵਰਗੇ ਹਾਲਾਤ ਪੈਦਾ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੂੰ ਵੀ ਜਿਹੜੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਪਿੰਡ ਵਾਸੀਆਂ ਵੱਲੋਂ ਆਪਣਾ ਸਮਾਨ ਬਚਾਉਣ ਦੀ ਜਦੋਜਹਿਦ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਨਾਲ ਦੇ ਨਾਲ ਤਸਵੀਰਾਂ ਵੀ ਤੁਸੀਂ ਪਿੰਡ hakoomatpur ਦੀਆਂ ਵੇਖ ਰਹੇ ਹੋ, ਪੇ- ਪਾਣੀ ਦਾ ਵਹਾਵ ਕਿੰਨਾ ਤੇਜ਼ ਹੈ ਪਿੰਡ ਦੇ ਵਿੱਚ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਲੋਕਾਂ ਦੇ ਘਰਾਂ ਦੀ ਗੱਲ ਕਰੀਏ ਤਾਂ ਇੱਕ ਪਰਿਵਾਰ ਦਾ ਜਿਹੜਾ ਸਾਰਾ ਸਮਾਨ ਹੈ ਨੱਕੋ ਨੱਕ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਚਾਹੇ ਆਪਾਂ ਉਹਨਾਂ ਦੇ ਇਹ ਘਰ ਉਹਨਾਂ ਦੇ ਘਰ ਦੇ ਕਮਰਿਆਂ ਦੀ ਗੱਲ ਕਰੀਏ, ਰਸੋਈ ਘਰ ਦੀ ਗੱਲ ਕਰੀਏ, ਤਾਂ ਹਰ ਇੱਕ ਕਮਰੇ ਦੇ ਵਿੱਚ ਜਿਹੜਾ ਤਿੰਨ ਫੁੱਟ ਦੇ ਕਰੀਬ ਹੈ ਉਹ ਪਾਣੀ ਦਾਖਲ ਹੋ ਚੁੱਕਿਆ, ਜਿਸ ਕਾਰਨ ਪਿੰਡ ਵਾਸੀਆਂ ਦਾ ਕਾਫੀ ਜ਼ਿਆਦਾ ਇਹ ਨੁਕਸਾਨ ਹੋਇਆ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੀਤੀ ਇਹ, ਦੇਰ ਰਾਤ ਤੋਂ ਹੀ ਲਾ ਕੇ ਸਵੇਰ ਤੱਕ ਹੈ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਭਾਰੀ ਵਰਖਾ ਹੋਈ ਹੈ ਤੇ ਬਹੁਤ ਸਾਰੇ ਚੋਆਂ ਦੇ ਵਿੱਚ ਜਿਹੜਾ ਪਿੰਡਾਂ ਦੇ ਪਿੰਡਾਂ ਦੇ ਵਿੱਚੋਂ ਲੰਘਦੇ ਚੋਆਂ ਦੇ ਵਿੱਚ ਪਾਣੀ ਵੀ ਕਾਫੀ ਤੇਜ਼ ਗਤੀ ਵਹਾਅ ਦੇ ਨਾਲ ਆਇਆ ਤੇ hakoomatpur ਇਹ ਪਿੰਡ ਤੋਂ ਇੱਕ ਵਾਰ ਅ, ਮੁੜ ਤੋਂ ਪਾਣੀ ਦੀ ਜਿਹੜੀ ਉਹ ਮਾਰ ਝੱਲਣੀ ਪਈ ਹੈ। ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਪਿੰਡ 'ਚ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਦੇ ਪਿੰਡ 'ਚ ਹਰ ਵਾਰ ਅਜਿਹੇ ਹਾਲਾਤ ਬਣਦੇ ਨੇ ਤੇ ਪ੍ਰਸ਼ਾਸਨ ਨੂੰ ਇਸ ਦੇ ਲਈ ਜਲਦ ਤੋਂ ਜਲਦ ਕੋਈ ਉਚਿਤ ਕਦਮ ਚੁੱਕਣਾ ਚਾਹੀਦਾ ਹੈ ਤਾਂ ਜੋ ਲੋਕਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵਿੱਤੀ ਨੁਕਸਾਨ ਹੈ ਜਿਹੜਾ ਉਹ ਨਾ ਹੋ ਸਕੇ।
ਭਾਜੀ, ਕੀ ਨਾਂ ਹੈ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਵੀਰ ਜੀ, ਕਿਹੜਾ ਪਿੰਡ ਆ ਇਹ?
ਇਹ ਪਿੰਡ ਆਪਣੇ hakoomatpur ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ।
ਕੀ ਹਾਲਾਤ ਹੈ ਇਸ ਵੇਲੇ ਪਿੰਡ ਦੇ?
ਹਾਲਾਤ ਤਾਂ ਜੀ ਦੇਖੋ ਜੀ, ਮਤਲਬ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਪਿੰਡ ਦੇ। ਪਿੰਡ 'ਚ ਪਾਣੀ ਇੰਨਾ ਕੁ ਆ ਚੁੱਕਾ ਜਿੱਦਾਂ ਕੋਈ ਚੋਅ ਟੁੱਟ ਗਿਆ ਹੁੰਦਾ ਆ। ਮਤਲਬ ਕਿ ਚੋਅ ਦੇ ਵਿੱਚ ਵੀ ਪਾਣੀ ਘੱਟ ਚੱਲਦਾ ਹੋਊਗਾ। ਤੁਸੀਂ ਸਾਡੇ ਪਿੰਡ 'ਚ ਤੁਸੀਂ ਘੁੰਮ ਕੇ ਆਏ ਆ, ਹੁਣ ਤੁਸੀਂ ਦੇਖਿਆ ਕਿ ਪਾਣੀ ਮਤਲਬ ਕਿ ਵੀ ਚੋਅ ਨਾਲੋਂ ਵੱਧ ਚੱਲਦਾ ਪਿਆ। ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ ਆ। ਮਤਲਬ ਕਿ ਨੁਕਸਾਨ ਹੋਣ ਦਾ ਬਹੁਤ ਜ਼ਿਆਦਾ ਡਰ ਆ, ਕਿਸੇ ਦਾ ਮਕਾਨ ਵੀ ਡਿੱਗ ਸਕਦਾ ਆ ਕੋਈ ਵੀ।
ਇਹ ਪਾਣੀ ਬਾਰਿਸ਼ ਦਾ ਆਇਆ ਜਾਂ ਕੀ ਕਾਰਨ?
ਇਹ ਦੇਖੋ ਜੀ, ਬਾਰਿਸ਼ ਦਾ ਦਾ ਪਾਣੀ ਮੈਨੂੰ ਲੱਗਦਾ ਨਹੀਂ, ਜਿੱਦਾਂ ਕੋਈ ਚੋਅ ਟੁੱਟ ਗਿਆ ਹੁੰਦਾ ਆ, ਮਤਲਬ ਕਿ ਆਲੇ ਦੁਆਲੇ ਉਹਨਾਂ ਕੋਈ ਜ਼ਿਆਦਾ ਹੀ ਮਤਲਬ ਕਿ ਇੱਦਾਂ ਦਾ ਜਿਹੜਾ ਕੰਮ ਮਤਲਬ ਕਿ ਖਰਾਬ ਬਹੁਤ ਜ਼ਿਆਦਾ ਹੋ ਸਕਦਾ ਆ।
ਕਿ ਅੱਗੇ ਕਹਿੰਦੇ ਪਾਣੀ ਰੋਕਤਾ, ਉਹ ਕੀ ਕਾਰਨ ਬਣਿਆ?
ਹਾਂਜੀ, ਉਹ ਨਾ ਜਿੱਥੋਂ ਪਾਣੀ ਦਾ ਨਿਕਾਸ ਸੀਗਾ ਉਹ ਪਾਣੀ ਰੋਕਿਆ ਸੀ ਮੂਹਰੇ, ਹੁਣ ਮੂਹਰੇ ਉਹ ਸੜਕਾਂ ਉੱਥੋਂ ਵੱਢ ਦਿੱਤੀਆਂ ਗਈਆਂ ਆ, ਉਸ ਅੱਗੇ ਪਾਣੀ ਜਾਂਦਾ ਪਿਆ, ਪਰ ਫਿਰ ਵੀ ਪਾਣੀ ਪਿੱਛੋਂ ਘਟਣ ਦਾ ਕੋਈ ਚਾਂਸ ਨਹੀਂਗਾ। ਪਾਣੀ ਵੱਧ ਰਿਹਾ, ਪਾਣੀ ਘਟਦਾ ਨਹੀਂ ਪਿਆ ਹੈਗਾ ਇੱਕ ਪਰਸੈਂਟ ਵੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਹੁਣ ਤੱਕ ਜਾਂ ਪਿਛਲੀ ਵਾਰ ਪਹੁੰਚਿਆ ਤੁਹਾਡੇ ਕੋਲ?
ਹਾਂਜੀ, ਅਸੀਂ ਮਤਲਬ ਕਿ ਵੀ ਸੜਕ ਜਿਹੜਾ ਨਾ ਆਪਣੇ ਮੇਨ ਸੜਕ ਜਿਹੜੀ ਬਣੀ ਆ ਨਾ ਹੁਣ ਪੀਡਬਲਯੂਡੀ ਨੇ ਬਣਾਈ ਆ, ਤੇ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਵੀ ਜਿਹੜੀ ਸਾਡੇ ਨਾ ਸੜਕਾਂ ਵਿੱਚ ਪੈਪ ਪਾਏ ਜਾਣ, ਜਿਹੜਾ ਪਿੰਡ ਵਿੱਚ ਪਾਣੀ ਆਉਂਦਾ ਪਿੰਡ ਦੇ ਬਾਹਰ ਬਾਹਰ ਨਿਕਲ ਜਾਵੇ। ਤੇ ਹੁਣ ਸਵੇਰੇ ਪਿੰਡ ਦੇ ਇਕੱਠੇ ਹੋ ਕੇ ਸੜਕ ਤੋੜਨ ਲੱਗੇ ਸੀਗੇ ਤੇ ਚਲੋ ਅਸੀਂ ਸੋਚਿਆ ਵੀ ਐਡੀਓ ਸਾਹਿਬ ਨੂੰ ਫੋਨ ਕਰ ਲਈਏ। ਐਡੀਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਉਹ ਕਹਿੰਦੇ ਅਸੀਂ ਥੋੜ੍ਹੇ ਟਾਈਮ ਤੱਕ ਆਉਂਦੇ ਹਾਂ, ਪਰ ਹਜੇ ਤੱਕ ਪਹੁੰਚੇ ਨਹੀਂ ਹੈਗੇ, ਵੀ ਸੜਕ ਅਜੇ ਨਾ ਪੱਟਿਓ, ਪਹਿਲਾਂ ਅਸੀਂ ਮੌਕਾ ਦੇਖਦੇ ਆਂਗੇ।
ਤੁਸੀਂ ਇਸ ਸੰਬੰਧੀ ਪਹਿਲਾਂ ਮਿਲੇ ਹੋ ਕਿਸੇ ਐਮਪੀ ਨੂੰ, ਐਮਐਲਏ ਨੂੰ ਜਾਂ ਕਿਸੇ ਡੀਸੀ ਨੂੰ?
ਹਾਂਜੀ, ਐਮਪੀ ਸਾਹਿਬ ਨੂੰ ਅਸੀਂ ਬਹੁਤ ਟਾਈਮ ਦੇ ਮਤਲਬ ਕਿ ਪਹਿਲਾਂ ਜਦੋਂ ਪਿਛਲੀ ਵਾਰ ਪਾਣੀ ਆਇਆ ਸੀ ਉਦੋਂ ਵੀ ਸਾਨੂੰ ਮਿਲੇ ਸੀਗੇ। ਉਹ ਕਹਿੰਦੇ ਕੋਈ ਨੀ, ਤੁਹਾਡਾ ਹੱਲ ਜਲਦੀ ਕਰਾਵਾਂਗੇ, ਪਰ ਹਜੇ ਤੱਕ ਕੋਈ ਹੱਲ ਹੋਇਆ ਨਹੀਂ ਹੈਗਾ। ਕਹਿੰਦੇ ਸੀਗੇ, ਭਰੋਸਾ ਦਵਾਇਆ ਸੀ ਤੁਹਾਡਾ ਹੱਲ ਹੋ ਜਾਊਗਾ।
ਅੱਜ ਕਿੰਨੇ ਕੁ ਘਰਾਂ 'ਚ ਪਾਣੀ ਆਇਆ ਚੁੱਕਾ ਹੈ?
ਅੱਜ ਦੇਖੋ ਜੀ, ਅੱਧੀ ਨਾਲੋਂ ਜ਼ਿਆਦਾ ਜਿਹੜੀ ਆਬਾਦੀ ਪਾਣੀ ਨਾਲ ਪ੍ਰਭਾਵਿਤ ਹੋ ਗਈ ਹੈ ਉਹ।